ਤੇ ਦੂਜੇ ਪਾਸੇ ਫੋਟੋ ਜਿਹੜੀ ਆ ਉਹ ਅਕਾਲ ਤਖਤ ਦੇ ਜਥੇਦਾਰ ਵੀ ਹੋਏ ਨੇ ਬਾਬਾ ਦੀਪ ਸਿੰਘ ਜੀ ਦੀ ਕਹਿੰਦੇ ਫੋਟੋ ਲੱਗੀ ਹੋਈ, ਜਿਹਨਾਂ ਦੇ ਹੱਥ ਦੇ ਵਿੱਚ ਖੰਡਾ ਹੈ। ਸੋ ਇਹਨਾਂ ਨੇ ਜੋ ਵੀ ਇਹਦੀਆਂ ਤਸਵੀਰਾਂ ਲਾਈਆਂ ਨੇ, ਕੌਮ ਦੇ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ। ਲਾਈਵ ਵਾਲਿਆਂ ਮਾੜਾ ਦਿਖਾ ਦਿਆ ਕਰ, ਮੇਰੇ ਕੋਲ ਰਿਹਾ ਕਰ ਵੀ ਖੱਬੇ ਪਾਸੇ ਡਾਂਸੀਵਾਲ ਵਾਲੇ ਮੁੰਡੇ ਨੇ ਕਹਿੰਦੇ ਫੋਟੋ ਆ ਜਿਹੜੀ ਵੀਹਵੀਂ ਸਦੀ ਦੇ ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਲਾਈ ਹੋਈ, ਜਿਨ੍ਹਾਂ ਦੇ ਹੱਥ ਦੇ ਵਿੱਚ ਤੀਰ ਹੈ। ਤੇ ਦੂਜੀ ਫੋਟੋ ਬਾਬਾ ਦੀਪ ਸਿੰਘ ਜੀ ਦੀ ਲਾਈ ਹੋਈ ਹੈ, ਜਿਨ੍ਹਾਂ ਨੇ ਸ਼ੀਸ਼ ਕੱਟਿਆ ਹੋਇਆ ਹੱਥ ਤੇ ਕਦੇ ਧਰ ਕੇ ਸ਼੍ਰੀ ਹਰਿਮੰਦਰ ਸਾਹਿਬ ਕਹਿੰਦੇ ਆਜ਼ਾਦ ਕਰਾਇਆ ਸੀ। ਇਹ ਦੋ ਕਹਿੰਦੇ ਸ਼ਹੀਦਾਂ ਦੀਆਂ, ਸਾਡੇ ਕਹਿੰਦੇ ਮਹਾਂਪੁਰਖਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਦਾਸੀਵਾਲ ਵਾਲਾ ਤੇਰਾ ਧੰਨਵਾਦ ਹੈ। ਸਿਰ ਤੇ ਰੁਮਾਲ ਬੰਨ੍ਹਿਆ, ਇਹ ਵੀ ਬੜੀ ਵਧੀਆ ਗੱਲ ਹੈ, ਸਿਰ ਢੱਕਿਆ ਕਿ ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ। ਮਿੱਤਰੋ, ਆਹ ਇਲਾਕਾ ਬੱਬਰ ਸ਼ੇਰਾਂ ਦਾ। ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਝੰਡਾ ਵਰਗਾ ਹੋ ਗਿਆ ਤੇ ਝੰਡੇ ਨੇ ਕਈਆਂ ਨੂੰ ਰਾਤਾਂ ਜਾਗਣ ਤੇ ਮਜਬੂਰ ਕਰ ਦਿੱਤਾ ਹੈ। ਔਰ ਝੰਡਾ ਕਹਿੰਦੇ ਜੇ ਰੱਬ ਤੋਂ ਬਾਅਦ ਚੱਲਦੀ ਹੈ ਤੇ ਮਿੱਤਰੋ ਕਹਿੰਦੇ ਅਮਰੀਕਾ ਦੀ ਚੱਲਦੀ ਹੈ ਤੇ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ ਚੱਲਦੀ ਹੈ ਤੇ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ ਤੇ ਪੰਜਾਬੀਆਂ ਦੇ ਟਰਾਲੇ ਚੱਲਦੇ ਨੇ। ਤੇ ਭਾਈ ਦੇਵ ਸਿੰਘ ਟਰਾਂਸਪੋਰਟ ਵਾਲੇ ਦੀਆਂ ਗੱਲਾਂ ਹੁੰਦੀਆਂ ਨੇ। ਸਾਡਾ ਯਾਰ ਅਮਰੀਕਾ ਦੇ ਵਿੱਚ ਕਹਿੰਦੇ ਡਰਾਈਵਰ ਟਰੱਕਾਂ ਦੇ ਗੱਲਾਂ ਕਹਿੰਦੇ ਹੀਰਾ ਵੀ ਅਮਰੀਕਾ 'ਚ ਬੈਠਾ, ਉਹ ਵੀ ਆਨੰਦ ਮਾਣਦਾ। ਹੁਣ ਤੇ ਕਹਿਣਾ ਪਊਗਾ ਵੀ ਫੇਰ ਹੀ ਅਮਰੀਕਾ ਦੀ ਫੇਰ ਚੱਲਦੀ, ਹੁਣ ਟਰੰਪ ਦੀ ਚੱਲਦੀ ਹੈ। ਕੋਈ ਗੱਲ ਨਹੀਂ, ਪੰਜਾਬੀ ਦੇ ਜੁਗਾੜੀ ਹੁੰਦੇ ਨੇ, ਇਹਨਾਂ ਨੇ ਫੇਰ ਕੋਈ ਨਾ ਕੋਈ ਜੁਗਾੜ ਲਾ ਦੇਣਾ। ਲਓ ਸਾਹਮਣੇ ਭਾ Amarican Machine ਵਾਲਿਆ, ਉਹ ਕਹਿੰਦੇ ਧੁੰਦ ਦੇ ਧੂਏ ਨੂੰ ਕੋਈ ਨਹੀਂ ਪੁੱਛਦਾ। ਇੱਥੇ ਲਾਟ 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 ਉਹ ਲਾਟ ਨੂੰ ਤੋਰੀ ਪਈ ਹੈ। ਉਹ ਯਾਰਾਂ ਦੇ ਯਾਰ ਨੇ ਰੰਗ ਲਾਉਂਦੇ ਨੇ। ਇਹ ਜੱਟ ਮੋਟਾ ਕਰਦਾ ਹੈ, ਰੱਬ ਨੇ ਕੋਈ ਨਾ ਰੱਖੀ। ਉਹ ਜੱਟ ਮੋਟਾ ਕਰਦਾ ਹੈ, ਰੱਬ ਨੇ ਫੇਰ ਕੋਈ ਨਾ ਰੱਖੀ। ਲਓ ਸਾਹਮਣੇ ਉਹ ਸਵਾਲ, ਉਹ ਕਾਲੂ ਇੱਕ ਦਾ ਹੀਰਾ ਕਿ ਨਹੀਂ ਤੇ ਉਹ ਤਾੜੀ ਜਦੋਂ ਪੈਂਦੇ ਟੋਕੇ ਸੋਹਣਿਆ ਤੂੰ ਰੋਂਦੇ ਦਿਲਾਂ ਦੇ ਲੱਗੇ ਸੋਹਣਿਆ, ਅਗਲਾ ਵੀ ਉੱਚੀ ਹੋਵੇ ਕੱਤੀ ਮੋੜਦਾ। ਰਾਜੇ ਸੇਲੇ ਦੱਬ ਗਿਆ ਬਗਾਨੇ ਪੁੱਤ ਦਾ ਵੱਜਦਾ ਫਰਾਟਾ ਜਿਹਨੇ ਨੀਲੇ ਫੋੜਦਾ। ਆਓ ਦੇਖ ਸਾਹਮਣੇ ਸਲੈਸਰਾਂ ਤੋਂ ਲਾਟਾਂ ਨਿਕਲਦੀਆਂ ਨੇ। ਇਹ ਥੋੜਾ ਨਹੀਂ ਬਾਹਲਾ ਕੈੜਾ, ਇਹ ਥੋੜਾ ਨਹੀਂ ਬਾਹਲਾ ਕੈੜਾ। ਇੱਕ ਵਾਰੀ ਹੱਲਾ ਹਲਾਰੇ ਮਾਰਦੇ, ਜਿਹੜਾ ਲਲਕਰਾ ਮਾਰਦੇ ਇਹ ਆ ਗਏ। ਹਾਂ, ਨਹੀਂ ਲਿਖਿਆ। ਹਾਂ, ਜਦੋਂ ਕੰਮ ਜਿਹਾ ਹੁੰਦਾ ਨਾ।
ਬੱਚੀ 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 ਬੱਚੀ, ਕੋਈ ਗੱਲ ਨਹੀਂ।
ਹੁਣ ਕਈਆਂ ਨੇ ਕਲਿੱਪ ਜੀ ਪਾ ਦੇਣੀ।